ਹੈਲੋ ਜੀ, ਗੁੱਡ ਮਾਰਨਿੰਗ। ਕਰਦੇ ਹਾਂ ਜੀ ਅੱਜ ਦਾ ਸਮਾਂ ਬਲੌਗ ਸ਼ੁਰੂ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ, ਤੇ ਮਿਲਦੇ ਹਾਂ ਜੀ ਦਿਨ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਕੱਲ੍ਹ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਅੱਜ ਨਵਾਂ ਬਲੌਗ ਸ਼ੁਰੂ ਕਰਦੇ ਹਾਂ। ਦੇਖਦੇ ਹਾਂ ਜੀ ਦਿਨੇ ਕੀ ਕੀ ਕਰਨਾ, ਕਿੱਧਰ ਨੂੰ ਜਾਣਾ, ਕੀ ਕੀ ਕੰਮ ਕਰਨੇ ਆ, ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਮੈਂ ਹੁਣ ਚੱਲਿਆ ਬਾਹਰ, ਸਕੂਟਰ ਕਰ ਲਿਆ ਸਟਾਰਟ, ਕੰਮ ਤੇ ਥੋੜਾ ਜਾ ਕੇ ਆਉਂਦੇ ਹਾਂ। ਆਪਣੇ ਲਾ ਲੈ ਹੁਣ ਇੱਧਰ ਸੱਤ ਵਜੇ ਸੇ ਜਾਂਦਾ ਗਰਮੀਆਂ 'ਚ। ਹੂੰ।
ਕੈਨੇਡਾ ਦੇ ਤੇ ਕਹਿੰਦੇ ਕਪੈਤ ਦਾ ਕਰਾਸੀ ਇੱਕ।
ਹਾਂ ਹਾਂ।
ਇੱਧਰ ਵੀ ਪੈਸਾ ਵੱਧ ਮੰਨਦਾ।
ਹੂੰ।
ਕਹਿੰਦੇ ਇਹ ਦੱਸਦੀ ਤੀ ਇਹਦੀ ਕੁੜੀ ਹੰਸੂ ਦੀ।
ਅੱਛਾ।
ਕਹਿੰਦੀ ਇਹ ਅਮ, ਕੈਨੇਡਾ ਚ ਗਈ ਹੋਈ ਹੈ।
ਹੂੰ ਹੂੰ।
ਕਹਿੰਦੀ ਇੱਕ ਆਹ।
ਲਓ ਜੀ, ਅੱਜ ਆਪਾਂ ਬਣਾਉਂਦੇ ਆ ਆਲੂ ਤੇ ਛੋਲਿਆਂ ਦੀ ਭੁਰਜੀ। ਵਿੱਚ ਪਾਏ ਨੇ ਹਰੇ ਛੋਲੇ, ਆਲੂ ਤੇ ਆਲੂ। ਲਓ ਜੀ, ਭੁਰਜੀ ਆਪਣੀ ਬਣ ਗਈ ਤੇ ਲੱਗਿਆ ਖਾਣ ਹੁਣ ਰੋਟੀ। ਦੇਖੋ ਇੱਧਰ ਭੁਰਜੀ ਆਪਣੀ ਬਹੁਤ ਵਧੀਆ ਬਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਹਾਂ ਜੀ ਕੱਲ੍ਹ ਵਾਲਾ ਬਲੌਗ ਅੱਜ ਫੇਰ ਕੰਟੀਨਿਊ, ਕਿਉਂਕਿ ਹੁਣ ਥੋੜ੍ਹਾ ਜਿਹਾ ਕੰਮਕਾਰ ਜ਼ਿਆਦਾ ਉਹ ਕਰਕੇ ਪੂਰਾ ਬਲੌਗ ਆਪਾਂ ਸ਼ੂਟ ਨਹੀਂ ਕਰ ਪਾਉਂਦੇ। ਅਤੇ ਕੱਲ੍ਹ ਜਿੰਨਾ ਕੁ ਟਾਈਮ 'ਤੇ ਬਲੌਗ ਆਪਾਂ ਨੇ ਸ਼ੂਟ ਕੀਤਾ ਅਤੇ ਅੱਜ ਆਪਾਂ ਕਰ ਦਿਆਂਗੇ ਉਸੀ ਬਲੌਗ ਕੰਟੀਨਿਊ। ਅਤੇ ਅੱਜ ਵੀ ਦਿਨੇ ਜੋ ਜੋ ਵੀ ਕਰਾਂਗੇ ਤੁਹਾਨੂੰ ਦਿਖਾਵਾਂਗੇ ਅਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਛੋਲੇ ਗੁੱਡੇ ਗਏ ਸਾਰੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਅੱਜ ਅਸੀਂ ਸਿਰਫ ਛੋਲੇ ਗੁੱਡਣੀ ਖੇਤ ਆਏ ਤੇ ਸੋ ਛੋਲੇ ਗੁੱਡੇ ਗਏ। ਇਹ ਖੜੇ ਨੇ ਆਪਣੇ ਗਾਜਰਾਂ ਨੇ, ਕੁਛ ਕੁਛ ਮਟਰਾਂ ਦੇ ਦਾਣੇ ਨੇ ਵਿੱਚ। ਮਟਰਾਂ ਨੂੰ ਫੁੱਲ ਆਉਣ ਲੱਗ ਗਏ, ਵਧੀਆ ਲੱਗੇ ਹੋਣਗੇ। ਤੇ ਛੋਲੇ ਗੁੱਡੇ ਗਏ, ਆਪਣਾ ਖੇਤ ਦਾ ਕੰਮ ਹੋ ਗਿਆ ਫਾਈਨਲ। ਹੁਣ ਚੱਲਿਆਂਗੇ ਘਰ ਨੂੰ। ਵੱਢ ਲਿਆ ਧਨੀਆ।
ਦੂਰ ਜਾਂਦੀ ਆ, ਜਾਂਦੀ ਪਈ ਆ।
ਉਹ ਖੜਾ
ਹਾਂ ਹਾਂ, ਇੱਧਰ ਹੀ ਖੜ ਜਾ ਤੂੰ, ਮੈਂ ਬਣਵਾ ਲਿਆ।
ਲੈਣਾ। ਅਸੀਂ ਗਏ ਤੇ ਜੀ ਹੁਣ ਧੂਰੀ, ਕੰਮ ਤੀ ਜ਼ਰੂਰੀ, ਤੇ ਰਸਤੇ 'ਚ ਅਸੀਂ ਲੱਗ ਗਏ ਕੁਲਚੇ ਖਾਣ। ਕੁਲਚੇ ਬਣਵਾ ਰਹੇ ਨੇ ਤੇ ਫਿਰ ਖਾਂਦੇ ਆਂਗੇ। ਅੱਬਾ ਵਿੱਚੋਂ ਕੀ ਨਿਕਲ ਗਿਆ? ਚਾਵਾ ਨੇ ਪੈਂਦੀ ਰਸਗੁੱਲੇ ਤੋਂ ਡੱਬਾ ਦੇ ਕੇ ਮੈਂ ਇਹਦੇ ਮਠਿਆਈ ਹੋਊਗੀ। ਅੱਜ ਆਪਾਂ ਬਣਾਵਾਂਗੇ ਚੌਲ। ਚੌਲਾਂ ਨੂੰ ਅਸੀਂ ਪਹਿਲਾਂ ਭਿਉਂ ਲਿਆ ਕਾਫੀ ਟਾਈਮ। ਮਟਰਾਂ ਵਾਲੇ ਚੌਲ ਬਣਾਵਾਂਗੇ ਆਪਾਂ, ਆਲੂ ਤੇ ਮਟਰ ਪਾ ਕੇ। ਇਹ ਆਪਣੇ ਮਟਰ ਨੇ ਕੱਢੇ ਹੋਏ, ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਆਲੂ ਤੇ ਪਿਆਜ਼ ਕੱਟੇ ਹੋਏ ਨੇ, ਤੇ ਸਾਰਾ ਸਮਾਨ ਆਪਣਾ ਤਿਆਰ ਹੈ। ਇਹ ਲਸਣ ਤੇ ਆਦਾ ਕੱਟਿਆ ਹੋਇਆ, ਆਦੇ ਦਾ ਪੇਸਟ। ਲਓ ਜੀ, ਆਪਾਂ ਤੇਲ ਪਾ ਲਿਆ ਤੇ ਇਹਨੂੰ ਹੁਣ ਦੇਵਾਂਗੇ ਗਰਮ। ਲਓ ਜੀ, ਆਪਾਂ ਤੇਲ ਪਾ ਲਿਆ ਪਤੀਲੇ ਵਿੱਚ। ਤੇਲ ਹੋ ਗਿਆ ਆਪਣਾ ਗਰਮ ਚੰਗੀ ਤਰ੍ਹਾਂ, ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਸੁਨਹਿਰਾ ਗੋਲਡਨ ਹੋਣ ਤੱਕ ਭੁੰਨ ਲਾਂਗੇ ਜੀ। ਲਓ ਜੀ, ਹੁਣ ਪਾ ਦਾਂਗੇ ਆਦਾ ਤੇ ਲਸਣ ਕੱਟਿਆ ਹੋਇਆ। ਲਓ ਜੀ, ਆਦਾ ਲਸਣ ਦੋ ਤਿੰਨ ਮਿੰਟ ਭੁੰਨ ਲਿਆ ਆਪਾਂ ਨੇ ਚੰਗੀ ਤਰ੍ਹਾਂ, ਕੱਚਾਪਣ ਖਤਮ ਹੋ ਗਿਆ ਇਹਦਾ। ਤੇ ਹੁਣ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟ ਕੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਲਓ ਜੀ, ਆਪਾਂ ਦੋ ਤਿੰਨ ਮਿੰਟ ਲਈ ਮਿਰਚਾਂ ਵੀ ਭੁੰਨ ਲਈਆਂ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ। ਮੈਂ ਆਪਾਂ ਨੇ ਇਹਦੇ ਵਿੱਚ ਆਦਾ ਕੁੱਟਿਆ ਜਿਹੜਾ ਉਹ ਰਹਿ ਗਿਆ ਵਿੱਚ, ਉਹ ਨਿਕਲ ਗਿਆ। ਦੋ ਕੁ ਮਿੰਟ ਹੋਰ ਸੇਕ ਲਵਾਵਾਂਗੇ ਹੁਣ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕਰ ਦਈਏ ਮਸਾਲੇ ਐਡ। ਸਵਾਦ ਅਨੁਸਾਰ ਆਪਾਂ ਨਮਕ ਪਾ ਦਾਂਗੇ। ਮੈਂ ਚੌਲਾਂ ਦੇ ਅਕੋਰਡਿੰਗ ਢਾਈ ਕੁ ਚਮਚੇ ਪਾਏ ਨੇ ਤੇ ਥੋੜ੍ਹੀ ਜਿਹੀ ਪਾਈ ਆਪਾਂ ਨੇ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀ ਮਿਰਚ ਵੀ ਪਾਈ ਹੈ, ਤੇ ਕਲਰ ਦੇਣ ਵਾਸਤੇ ਥੋੜ੍ਹੀ ਜਿਹੀ ਪਾਈ ਹੈਗੀ ਹਲਦੀ, ਤਾਂ ਕਿ ਕਲਰ ਵਧੀਆ ਆਵੇ ਚੌਲਾਂ ਦਾ। ਹੁਣ ਆਪਾਂ ਦੋ ਮਿੰਟ ਮਸਾਲੇ ਪਕਾ ਲਾਂਗੇ। ਲਓ ਜੀ, ਮਸਾਲਿਆਂ ਨੂੰ ਆਪਾਂ ਸੇਕ ਲਵਾ ਲਿਆ ਤੇ ਹੁਣ ਆਪਾਂ ਪਾ ਦਾਂਗੇ ਸਬਜ਼ੀਆਂ, ਆਲੂ ਤੇ ਮਟਰ। ਇਹਨਾਂ ਨੂੰ ਆਪਾਂ ਦੋ ਕੁ ਮਿੰਟ ਸੇਕ ਇਹਨਾਂ ਨੂੰ ਲਵਾਵਾਂਗੇ। ਲਓ ਜੀ, ਸਬਜ਼ੀਆਂ ਨੂੰ ਆਪਾਂ ਦੋ ਤਿੰਨ ਮਿੰਟ ਸੇਕ ਲਵਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਦੋ। ਲਓ ਜੀ, ਪਹਿਲਾਂ ਆਪਾਂ ਸਬਜ਼ੀਆਂ ਨੂੰ ਰਿੰਨ੍ਹਾਵਾਂਗੇ, ਕਿਉਂਕਿ ਚੌਲ ਸਾਡੇ ਭਿਉਂਤੇ ਹੋਏ ਨੇ, ਉਹ ਜਲਦੀ ਪੱਕ ਜਾਣਗੇ। ਪਹਿਲਾਂ ਆਪਾਂ ਸਬਜ਼ੀਆਂ ਨੂੰ ਰਿੰਨ ਲਾਂਗੇ, ਪਕਾ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਸਬਜ਼ੀਆਂ ਆਪਾਂ ਨੇ ਤਿੰਨ ਚਾਰ ਮਿੰਟ ਰਿੰਨ ਲਈਆਂ। ਦੇਖੋ, ਕਾਫੀ ਪੱਕ ਗਈਆਂ ਸਬਜ਼ੀਆਂ ਤੇ ਹੁਣ ਆਪਾਂ ਪਾ ਦਾਂਗੇ ਚੌਲ ਜਿਹੜੇ ਭਿਉਂ ਕੇ ਰੱਖੇ ਹੋਏ ਨੇ। ਆਪਣੇ ਇੱਕ ਕੌਲੀ ਚੌਲਾਂ ਦੀ ਤੀ ਤੇ ਦੋ ਕੌਲੀਆਂ ਆਪਾਂ ਨੇ ਪਾਈਆਂ ਨੇ ਪਾਣੀ ਦੀਆਂ, ਕਿਉਂਕਿ ਚੌਲ ਆਪਾਂ ਪਹਿਲਾਂ ਭਿਉਂਤੇ ਹੋਏ ਤੇ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਸੁੱਕਣ ਤੱਕ ਪਕਾ ਲਾਂਗੇ।
ਅੱਗ ਆਪਣੀ ਤੇਜ਼ ਹੈ ਪੂਰੀ। ਲਓ ਜੀ, ਚੌਲ ਆਪਣੇ ਬਣ ਕੇ ਤਿਆਰ ਨੇ ਜੀ, ਦਿਖਾਉਂਦੇ ਹੈਗੇ। ਦੇਖੋ, ਪਾਣੀ ਬਿਲਕੁਲ ਸੁੱਕ ਗਿਆ ਤੇ ਸਬਜ਼ੀਆਂ ਵੀ ਆਪਣੀਆਂ ਬਿਲਕੁਲ ਪੱਕ ਗਈਆਂ ਸਾਰੀਆਂ। ਦੇਖੋ ਕਿੰਨੇ ਸੋਹਣੇ ਬਣੇ ਨੇ ਚੌਲ। ਹੁਣ ਆਪਾਂ ਇਹਨਾਂ ਨੂੰ ਲਗਾਵਾਂਗੇ ਦਮ ਦਸ ਮਿੰਟ ਲਈ, ਭਾਫ ਬੰਦ ਕਰਕੇ। ਇਦਾਂ ਆਪਾਂ ਦਸ ਮਿੰਟ ਰੱਖ ਦਾਂਗੇ। ਤੇ ਅੱਗ ਆਪਾਂ ਨੇ ਬੁਝਾਈ ਹੋਈ ਹੈ। ਅੱਜ ਇਹਦੇ ਜਿਹੜੀ ਮੱਚਦੀ ਕੱਢੀ ਬਾਹਰ ਗੋਹਾ ਮਾੜਾ ਜਿਹੜਾ ਮੱਚਦਾ ਬਾਹਰ ਕੱਢ ਦੇ, ਬਸ ਬਾਹਰ ਕੱਢ ਦੇ। ਹਾਂ, ਕੱਲਾ ਜਿਹੜਾ ਮੱਚਦਾ ਬਸ। ਲਓ ਜੀ, ਆਪਾਂ ਹੁਣ ਦਸ ਮਿੰਟ ਇਦਾਂ ਪਈ ਰਹਿਣ ਦਾਂਗੇ ਇਹਨੂੰ ਕੱਲੇ ਸੇਕ ਦੇ ਉੱਤੇ, ਤੇ ਫਿਰ ਦਿਖਾਉਂਦੇ ਤੁਹਾਨੂੰ ਉਦੋਂ ਬਾਅਦ ਦੇ ਵਿੱਚ। ਲਓ ਜੀ, ਦਸ ਮਿੰਟ ਹੋ ਗਏ, ਹੁਣ ਆਪਾਂ ਦੇਖਦੇ ਹਾਂ ਚੌਲਾਂ ਨੂੰ। ਵਾਹ ਜੀ, ਦੇਖੋ ਕਿੰਨੇ ਵਧੀਆ ਚੌਲ ਆਪਣੇ ਬਣੇ ਨੇ। ਹਾਂ, ਦੇਖੋ ਜੀ, ਬਹੁਤ ਵਧੀਆ ਚੌਲ ਆਪਣੇ ਬਣੇ ਨੇਗੇ। ਦੇਖੋ,
ਮੈਂ ਤਾਂ ਬਾਟੀ 'ਚ ਹੀ ਖਾਊਂ ਥੋੜ੍ਹੇ ਜਿਹੇ।
ਤੇ ਹੁਣ ਆਪਾਂ ਲੱਗਦੇ ਹਾਂ ਖਾਣ। ਦੇਖ ਦੇਖੋ, ਮਟਰਾਂ ਤੇ ਆਲੂ ਵਾਲੇ ਚੌਲ, ਬਹੁਤ ਟੇਸਟੀ ਚੌਲ ਬਣੇ ਨੇ, ਬਹੁਤ ਵਧੀਆ ਖੁਸ਼ਬੂ ਆਉਂਦੀ ਵਿੱਚੋਂ। ਤੁਸੀਂ ਵੀ ਟਰਾਈ ਕਰਿਓ ਆਪਦੇ ਘਰੇ ਜ਼ਰੂਰ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦੇ ਲੱਗੇ ਸਾਡੇ ਚੌਲ। ਕਲਰ ਵੀ ਬਹੁਤ ਪਿਆਰਾ ਆਇਆ, ਦੇਖੋ ਬਹੁਤ ਵਧੀਆ ਚੌਲ ਬਣ ਕੇ ਤਿਆਰ ਹੋਏ ਨੇ। ਜੇ ਵਧੀਆ ਲੱਗੇ ਸਾਡੀ ਰੈਸਪੀ ਤਾਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ। ਲਓ ਜੀ, ਅੱਜ ਦਾ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਜੇ ਸਾਡਾ ਬਲੌਗ ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਧੰਨਵਾਦ।